ਭਾਗ 70। ਕਹਾਣੀ ਹੈ ਅਣਵਿਆਹੀ ਮਾਂ। ਨੇਕ ਸੁਖਵੀਰ ਨੂੰ ਆਖਦਾ ਹੈ ਕਿ ਤੂੰ ਮੇਰੀ ਪਹਿਲੀ ਅਤੇ ਆਖਰੀ ਮੁਹੱਬਤ ਆਂ। ਖੇਤਾਂ ਦਾ ਕੰਮ ਤਾਂ ਉਹਨਾਂ ਮੱਸਿਆਂ ਵਿੱਚ ਕਦੇ ਮੁੱਕਦਾ ਹੀ ਨਹੀਂ ਸੀ ਹੁੰਦਾ। ਬਜ਼ੁਰਗਾਂ ਤੋਂ ਲੈ ਕੇ ਨਵੇਂ ਚੋਬਰ ਮੁੰਡੇ ਖੇਤ ਜਾਂਦੇ, ਸਾਰਾ ਕੰਮ ਆਪਣੇ ਹੱਥੀਂ ਕਰਦੇ। ਕਿੰਨਾ ਸਕੂਨ ਸੀ ਉਹਨਾਂ ਕੰਮਾਂ ਵਿੱਚ, ਕਿੰਨੀ ਬਰਕਤ ਸੀ ਉਹਨਾਂ ਹੱਥਾਂ ਨਾਲ ਕੀਤੇ ਕੰਮਾਂ ਵਿੱਚ। ਨੇਕ ਨੇ ਇਸ ਵਾਰ ਆਪਣਾ ਵਾਹਣ ਠੇਕੇ 'ਤੇ ਨਾ ਦੇਣ ਦਾ ਸੋਚਿਆ। ਫਿਰ ਸੁਖਵੀਰ ਨੇ ਕਿਹਾ ਕਿ ਖੇਤ ਆਪਣਾ ਦੂਰ ਪੈ ਜਾਂਦਾ, ਵੇਲੇ ਕੁਵੇਲੇ ਘਰ ਲੋੜ ਪੈ ਗਈ ਤਾਂ ਤੁਹਾਨੂੰ ਖੇਤ ਤੋਂ ਕੌਣ ਲੈ ਕੇ ਆਊਗਾ? ਨੇਕ ਨੇ ਸੋਚਿਆ ਕਿ ਗੱਲ ਇਹ ਵੀ ਠੀਕ ਆ, ਐਤਕੀਂ ਵਾਹੀ ਫੇਰ ਠੇਕੇ 'ਤੇ ਦੇ ਦਿੰਦੇ ਆਂ। ਇੱਕ ਕਨਾਲ ਤਾਂ ਉਹ ਸਬਜ਼ੀ ਬੀਜਦਾ, ਸਵੇਰ ਵੇਲੇ ਹੀ ਖੇਤ ਜਾ ਆਉਂਦਾ। ਬੜਾ ਸ਼ੌਕ ਸੀ ਨੇਕ ਨੂੰ ਖੇਤ ਕੰਮ ਕਰਨ ਦਾ। ਨੇਕ ਗੰਢੇ ਪੱਟ ਰਿਹਾ ਸੀ। ਮੀਤੋ ਨੇ ਟਿੱਚਰ ਕਰਦਿਆਂ ਕਿਹਾ, "ਕਿਉਂ ਵੇ ਦਿਉਰਾ, ਬੜਾ ਤੇਜ਼ ਨਿਕਲਿਆ, ਮੈਂ ਸੁਣਿਆ ਤੂੰ ਪਿਓ ਬਣਨ ਵਾਲਾ।" ਨੇਕ ਨੇ ਮੀਤੋ ਦੀ ਗੱਲ ਵੱਲ ਬਹੁਤਾ ਧਿਆਨ ਨਾ ਦਿੱਤਾ, ਆਪਣੇ ਕੰਮ ਵਿੱਚ ਮਸਤ ਰਿਹਾ। ਮੀਤੋ ਨੂੰ ਨੇਕ ਦਾ ਇੰਜ ਗੱਲ ਅਣਸੁਣੀ ਕਰਨਾ ਚੰਗਾ ਨਾ ਲੱਗਿਆ। ਉਹ ਜਾਂਦਿਆਂ ਹੋਈ ਬੋਲੀ, "ਹੁਣ ਤਾਂ ਤੂੰ ਹੱਸਦਾ ਏਂ, ਪਰ ਬਾਅਦ ਵਿੱਚ ਕਿਤੇ ਪਛਤਾਉਣਾ ਨਾ ਪੈ ਜਾਵੇ। ਸੁਣਦੇ ਹੁੰਦੇ ਸੀ ਕਿ ਸ਼ਰੀਕ ਤਾਂ ਮਿੱਟੀ ਦਾ ਮਾਣ ਨਹੀਂ ਹੁੰਦਾ।" ਮੀਤੋ ਭਰਜਾਈ ਨੂੰ ਸੰਗ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦੀ ਨੂੰ। ਥੋੜ੍ਹਾ ਸਮਾਂ ਉਹ ਹੋਰ ਰੁਕਿਆ, ਫਿਰ ਉਹਨੂੰ ਚੇਤੇ ਆਇਆ ਕਿ ਸਕੂਲ ਤੋਂ ਛੁੱਟੀ ਹੋਣ ਦਾ ਟਾਈਮ ਹੋ ਗਿਆ। ਉਹ ਸਿੱਧਾ ਸਕੂਲ ਵੱਲ ਹੋ ਤੁਰਿਆ। ਸੁਖਵੀਰ ਤੇ ਕਰਮੋ ਨੂੰ ਜਦੋਂ ਛੁੱਟੀ ਮਿਲੀ ਤਾਂ ਨੇਕ ਨੇ ਪਹਿਲਾਂ ਕਰਮੋ ਦਾ ਕਿਤਾਬਾਂ ਵਾਲਾ ਬਸਤਾ ਫੜਿਆ। ਕਰਮੋ ਨੇ ਕਿਹਾ, "ਪਾਪਾ ਜੀ, ਅੱਜ ਤਾਂ ਬਹੁਤ ਗਰਮੀ ਸੀ।" ਸੁਖਵੀਰ: "ਅੱਜ ਤੁਸੀਂ ਫੇਰ ਖੇਤ ਗਏ ਸੀ?" ਨੇਕ: "ਨਹੀਂ-ਨਹੀਂ, ਮੈਂ ਤਾਂ ਘਰੋਂ ਆਇਆ।" ਇਹ ਗੱਲ ਸੁਣ ਕੇ ਸੁਖਵੀਰ ਹੱਸ ਪਈ, "ਝੂਠ ਵੀ ਨਹੀਂ ਬੋਲਣਾ ਆਉਂਦਾ, ਕੁੜਤੇ 'ਤੇ ਮਿੱਟੀ ਲੱਗੀ ਹੋਈ ਆ। ਮੈਂ ਤਾਂ ਗਰਮੀ ਦਾ ਕਰਕੇ ਕਹਿੰਦੀ ਆਂ ਕਿ ਤੁਸੀਂ ਘਰੇ ਹੀ ਰਿਹਾ ਕਰੋ।" ਨੇਕ: "ਕੰਮ ਕਰਨ ਵਾਲੇ ਕਾਮਿਆਂ ਨੂੰ ਧੁੱਪ ਘੱਟ ਹੀ ਲੱਗਦੀ ਆ। ਮੈਂ ਤੇ ਗੰਢੇ ਲੈਣ ਗਿਆ ਸੀ, ਨਾਲੇ ਸੋਚਿਆ ਕਿ ਚੱਲ ਗੇੜਾ ਮਾਰ ਆਵਾਂ।" ਤਿੰਨੇ ਜਣੇ ਘਰ ਪਹੁੰਚੇ। ਸੁਖਵੀਰ ਪਾਣੀ ਲਿਆਉਣ ਲੱਗੀ ਤਾਂ ਨੇਕ ਨੇ ਕਿਹਾ, "ਤੂੰ ਬੈਠ, ਮੈਂ ਲੈ ਕੇ ਆਉਂਦਾ ਪਾਣੀ।" ਪਾਣੀ ਪੀ ਕੇ ਸੁਖਵੀਰ ਨੇ ਕਰਮੋ ਨੂੰ ਰੋਟੀ ਦਾ ਪੁੱਛਿਆ, ਪਰ ਕਰਮੋ ਨੇ ਕਿਹਾ, "ਮੈਂ ਰੋਟੀ ਨਹੀਂ ਖਾਣੀ ਮਾਂ।
ਕਰਮੋ ਨੇਕ ਦੇ ਨਾਲ ਮੰਜੇ 'ਤੇ ਪੈ ਗਈ। ਨੇਕ ਨੇ ਪੱਖਾ ਚਲਾਇਆ। ਕਰਮੋ ਸੌਂ ਗਈ। "ਕਿੰਨਾ ਸਕੂਨ ਹੁੰਦਾ ਏਸ ਉਮਰ ਦੀ ਨੀਂਦ ਵਿੱਚ।" ਨੇਕ ਨੇ ਕਰਮੋ ਦੇ ਸਿਰ ਉੱਤੇ ਹੱਥ ਫੇਰਦਿਆਂ ਕਿਹਾ। "ਸੱਚ, ਤੂੰ ਹੁਣ ਸਕੂਲ ਦਾ ਕਿਵੇਂ ਕਰਿਆ ਕਰੇਂਗੀ ਫਿਰ?" ਸੁਖਵੀਰ: ਸਕੂਲ ਤਾਂ ਜਾਇਆ ਹੀ ਕਰਾਂਗੀ, ਹਜੇ ਤਾਂ 7-8 ਮਹੀਨੇ ਕੁਝ ਨਹੀਂ ਹੁੰਦਾ। ਨੇਕ: ਆਵਦਾ ਖ਼ਿਆਲ ਰੱਖਿਆ ਕਰ ਹੁਣ, ਨਾਲੇ ਅੱਜ ਚਾਚੀ ਨੂੰ ਕਹਿਣਾ ਦੁੱਧ 1 ਕਿੱਲੋ ਹੋਰ ਦੇ ਜਾਇਆ ਕਰੂਗੀ। ਸੁਖਵੀਰ: ਮੇਰਾ ਖ਼ਿਆਲ ਜੇ ਤੁਸੀਂ ਰੱਖਿਆ ਕਰੋਗੇ ਤਾਂ ਮੈਨੂੰ ਬਹੁਤ ਚੰਗਾ ਲੱਗਿਆ ਕਰੂਗਾ। ਮੀਤੋ ਦੀ ਵੱਡੀ ਧੀ ਸ਼ਹਿਰ ਪੜ੍ਹਦੀ ਸੀ। ਜਦੋਂ ਉਹ ਪਿੰਡ ਆਈ, ਮੀਤੋ ਨੇ ਦੱਸਿਆ, "ਤੇਰੇ ਚਾਚੇ ਨੇ ਵਿਆਹ ਕਰਵਾ ਲਿਆ ਏਸ ਉਮਰੇ।" ਗਗਨ ਨੂੰ ਜਦੋਂ ਇਹ ਗੱਲ ਪਤਾ ਲੱਗੀ, ਉਹ ਬਹੁਤ ਖੁਸ਼ ਹੋਈ। ਭੱਜ ਕੇ ਆਪਣੇ ਚਾਚੇ ਦੇ ਘਰ ਆ ਗਈ। "ਚਾਚਾ, ਚਾਚਾ।" ਇਹ ਆਵਾਜ਼ ਸੁਣ ਨੇਕ ਗੇਟ ਵੱਲ ਝਾਕਿਆ। ਗਗਨ ਨੂੰ ਵੇਖ ਕੇ ਉਹ ਖੁਸ਼ ਹੋ ਗਿਆ। ਗਗਨ ਨੇ ਆਪਣੇ ਚਾਚੇ ਨੂੰ ਭੱਜ ਕੇ ਗਲਵੱਕੜੀ ਪਾਈ ਤੇ ਪਾਸੇ ਬੈਠੀ ਸੁਖਵੀਰ ਵੱਲ ਵੇਖ ਬੋਲੀ, "ਚਾਚਾ, ਇਹ ਮੇਰੀ ਚਾਚੀ ਆ?" ਨੇਕ ਨੇ ਹਾਂ ਕਹੀ ਤਾਂ ਗਗਨ ਉਹਨੂੰ ਇੰਜ ਮਿਲੀ ਜਿਵੇਂ ਵਰ੍ਹਿਆਂ ਦੀ ਜਾਣਦੀ ਹੋਵੇ। ਸੁਖਵੀਰ ਵੀ ਗਗਨ ਨੂੰ ਮਿਲ ਬਹੁਤ ਖੁਸ਼ ਹੋਈ। ਨੇਕ: ਤੇਰੀ ਪੜ੍ਹਾਈ ਕਿਵੇਂ ਚੱਲਦੀ ਆ ਪੁੱਤ? ਗਗਨ: ਸਭ ਠੀਕ ਏ ਚਾਚਾ ਜੀ, ਤੁਸੀਂ ਆਪਣੇ ਬਾਰੇ ਸੋਚਿਆ, ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ। ਬੇਗਾਨੇ ਹੱਥਾਂ ਵੱਲ ਬੰਦਾ ਕਦੋਂ ਤੱਕ ਵੇਖੀ ਜਾਊ? ਹੁਣ ਤਾਂ ਤੁਸੀਂ ਐਸ਼ ਕਰਿਆ ਕਰੋ। ਸੁਖਵੀਰ: ਚਾਹ ਬਣਾਵਾਂ ਗਗਨ ਕਿ ਰੋਟੀ ਖਾਵੇਂਗੀ? ਗਗਨ ਨੇ ਹੱਸਦਿਆਂ ਕਿਹਾ, "ਫਿਲਹਾਲ ਤਾਂ ਕੁਝ ਨਹੀਂ ਖਾਣਾ-ਪੀਣਾ, ਸ਼ਾਮ ਨੂੰ ਰੋਟੀ ਖਾਵਾਂਗੇ ਚਾਚੀ ਜੀ ਤੁਹਾਡੇ ਹੱਥਾਂ ਦੀ। ਸੱਚ ਚਾਚਾ ਜੀ, ਕਰਮੋ ਕਿੱਥੇ ਆ?" "ਉਹ ਅੰਦਰ ਸੁੱਤੀ ਪਈ ਆ, ਜਾ ਕੇ ਮਿਲ ਲੈ।" "ਚੱਲ ਕੋਈ ਗੱਲ ਨਹੀਂ ਚਾਚਾ ਜੀ, ਮੈਂ ਸ਼ਾਮ ਨੂੰ ਮਿਲਦੀ ਆਂ।" ਗਗਨ ਆਪਣੇ ਘਰ ਚਲੀ ਗਈ। ਨੇਕ ਸੁਖਵੀਰ ਨੂੰ ਗਗਨ ਬਾਰੇ ਦੱਸਣ ਲੱਗਿਆ ਕਿ ਇਹ ਬਹੁਤ ਸਿਆਣੀ ਮੇਰੀ ਧੀ ਆ। ਸੁਖਵੀਰ ਅੱਖਾਂ ਭਰ ਆਈ। ਨੇਕ ਨੇ ਪੁੱਛਿਆ ਕਿ ਕੀ ਹੋਇਆ? ਸੁਖਵੀਰ: ਮੈਨੂੰ ਕਦੇ ਛੱਡ ਕੇ ਤਾਂ ਨਹੀਂ ਜਾਂਦੇ ਤੁਸੀਂ? "ਨਹੀਂ ਨਹੀਂ ਸੁਖਵੀਰ, ਮੈਂ ਤੈਨੂੰ ਛੱਡ ਕੇ ਦੱਸ ਕਿੱਥੇ ਜਾਣਾ? ਅੱਜ ਇਹੋ ਜਿਹੀ ਗੱਲ ਕਿੱਥੋਂ ਆ ਗਈ?" ਸੁਖਵੀਰ: ਪਤਾ ਨਹੀਂ ਕਿਉਂ ਦਿਲ ਜਿਹਾ ਡਰਦਾ ਰਹਿੰਦਾ। ਤੂੰ ਮੇਰੀ ਜ਼ਿੰਦਗੀ ਆਂ। ਨੇਕ ਨੇ ਸੁਖਵੀਰ ਦੀਆਂ ਅੱਖਾਂ ਵਿੱਚ ਵੇਖਿਆ। ਤੂੰ ਮੇਰੀ ਪਹਿਲੀ ਤੇ ਆਖਰੀ ਮੁਹੱਬਤ ਰਹੇਂਗੀ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹੱਥ ਜੋੜ ਕੇ ਬੇਨਤੀ ਆ, ਵੱਧ ਤੋਂ ਵੱਧ ਸਪੋਰਟ ਕਰੋ ਉਸ ਦੇ ਲਈ। Thank you.